ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਟਮਾਟਰ, ਪੁਦੀਨੇ ਤੇ ਪਿਆਜ਼ ਦੀ ਚਟਨੀ। ਇਹ ਚਟਨੀ ਅਸੀਂ ਬਿਲਕੁਲ ਦੇਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹਾਜ਼ਮੇਦਾਰ ਬਣ ਕੇ ਤਿਆਰ ਹੋਊਗੀ। ਇਹਨੂੰ ਅਸੀਂ ਕੁੰਡੇ ਸੋਟੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਦੇਸੀ ਸਟਾਈਲ ਨਾਲ। ਤੁਸੀਂ ਚਾਹੋ ਤਾਂ ਚੋਪਰ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਣੀ ਦੀ ਰੈਸਪੀ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਸਾਨੂੰ ਕਿਹੜੇ-ਕਿਹੜੇ ਸਮਾਨ ਦੀ ਲੋੜ ਆ। ਚਟਨੀ ਬਣਾਉਣ ਲਈ ਇੱਥੇ ਮੈਂ ਤਿੰਨ ਟਮਾਟਰ ਲਏ ਆ। ਟਮਾਟਰ ਜਿਹੜੇ ਬਿਲਕੁਲ ਲਾਲ ਰੰਗ ਦੇ ਹੋਣੇ ਚਾਹੀਦੇ, ਬਿਲਕੁਲ ਪੱਕੇ ਹੋਏ ਟਮਾਟਰ ਹੋਣੇ ਚਾਹੀਦੇ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਸੀ ਤੇ ਇਹਨਾਂ ਦੇ ਅਸੀਂ ਦੋ ਦੋ ਹਿੱਸੇ ਕਰ ਲਾਂਗੇ ਤੇ ਉੱਪਰ ਵਾਲਾ ਪਾਰਟ ਅਸੀਂ ਕਟਿੰਗ ਕਰ ਲਾਂਗੇ। ਜਿੰਨੀ ਤੁਸੀਂ ਚਟਨੀ ਬਣਾਉਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਟਮਾਟਰ ਘੱਟ ਵੱਧ ਲੈ ਸਕਦੇ ਹੋ। ਅਸੀਂ ਤਿੰਨ ਟਮਾਟਰ ਲਏ ਆ, ਇਹਨਾਂ ਨੂੰ ਅਸੀਂ ਦੋ ਪਾਰਟ ਵਿੱਚ ਕੱਟ ਕਰ ਲੈਣਾ। ਇਸ ਤਰੀਕੇ ਨਾਲ ਸਾਰੇ ਟਮਾਟਰਾਂ ਨੂੰ ਅਸੀਂ ਕਟਿੰਗ ਕਰਕੇ ਰੱਖ ਲਾਂਗੇ। ਹੁਣ ਗੈਸ ਤੇ ਇੱਕ ਪੈਨ ਰੱਖਾਂਗੇ। ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਹਦੇ ਵਿੱਚ ਇੱਕ ਚਮਚ ਤੇਲ ਦਾ ਪਾਵਾਂਗੇ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ ਤੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਆ। ਹੁਣ ਜਿਹੜੇ ਟਮਾਟਰ ਅਸੀਂ ਕਟਿੰਗ ਕਰਕੇ ਲਏ ਸੀ, ਉਹਨਾਂ ਨੂੰ ਦੇਖੋ ਇਸ ਤਰੀਕੇ ਨਾਲ ਪਲਟਾ ਕੇ ਰੱਖ ਦਾਂਗੇ ਸਾਰੇ ਟਮਾਟਰਾਂ ਨੂੰ। ਮੈਂ ਪਹਿਲਾਂ ਵੀ ਤੁਹਾਡੇ ਨਾਲ ਕਈ ਰੈਸਪੀ ਜਿਹੜੀਆਂ ਚਟਨੀ ਦੀਆਂ ਸ਼ੇਅਰ ਕੀਤੀਆਂ ਹੋਈਆਂ ਆ, ਤੁਸੀਂ ਬਹੁਤ ਪਸੰਦ ਕੀਤੀਆਂ ਸੀਗੀਆਂ। ਜੇ ਤੁਸੀਂ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਸੀਗੀਆਂ ਉਹ ਵੀ। ਇਸ ਤਰੀਕੇ ਨਾਲ ਅਸੀਂ ਸਾਰੇ ਟਮਾਟਰਾਂ ਨੂੰ ਪਾ ਲਾਂਗੇ। 5 ਤੋਂ 6 ਕਲੀਆਂ ਅਸੀਂ ਲਸਣ ਦੀਆਂ ਪਾਵਾਂਗੇ, ਜਿਹੜੀ ਨਾਲ ਇਹਨਾਂ ਦੇ ਭੁੰਨ ਹੋ ਜਾਣਗੀਆਂ, ਤੇ ਦੋ ਮੈਂ ਹਰੀਆਂ ਮਿਰਚਾਂ ਪਾਈਆਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹਰੀ ਮਿਰਚ ਪਾ ਸਕਦੇ ਹੋ। ਇਹਨਾਂ ਨੂੰ ਢੱਕ ਕੇ 2 ਮਿੰਟ ਲਈ ਪਕਾ ਲਵਾਂਗੇ। ਸਲੋ ਗੈਸ ਤੇ ਪਕਾਣੇ ਆ ਅਸੀਂ। 2 ਮਿੰਟ ਤੋਂ ਬਾਅਦ ਇਹਨਾਂ ਨੂੰ ਅਸੀਂ ਪਲਟਾ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹ ਦੂਜੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਟਮਾਟਰਾਂ ਨੂੰ ਅਸੀਂ ਪਕਾ ਕੇ ਬਿਲਕੁਲ ਸੌਫਟ ਕਰਨਾ ਆ। ਜੇ ਤੁਸੀਂ ਲਸਣ ਖਾਣਾ ਪਸੰਦ ਨਹੀਂ ਕਰਦੇ ਤਾਂ ਤੁਸੀਂ ਲਸਣ ਨੂੰ ਸਕਿੱਪ ਵੀ ਕਰ ਸਕਦੇ ਹੋ। ਇਹਨਾਂ ਨੂੰ ਅਸੀਂ 2 ਮਿੰਟ ਲਈ ਹੋਰ ਪਕਾ ਲਵਾਂਗੇ ਢੱਕ ਕੇ, ਤਾਂ ਕਿ ਇਹਨਾਂ ਦਾ ਛਿਲਕਾ ਚੰਗੀ ਤਰ੍ਹਾਂ ਉੱਪਰ ਤੋਂ ਸੌਫਟ ਹੋ ਜਾਵੇ। 2 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਤੁਸੀਂ ਦੇਖ ਸਕਦੇ ਹੋ ਟਮਾਟਰ ਬਿਲਕੁਲ ਸੌਫਟ ਹੋ ਚੁੱਕੇ ਆ। ਇਹਨਾਂ ਨੂੰ ਪਲਟਾ ਦਾਂਗੇ ਅਸੀਂ। ਹੁਣ ਇਹਨਾਂ ਦਾ ਅਸੀਂ ਛਿਲਕਾ ਉਤਾਰ ਲੈਣਾ ਹੈ ਉੱਪਰ ਤੋਂ। ਬਹੁਤ ਹੀ ਆਸਾਨੀ ਨਾਲ ਇਹਨਾਂ ਦਾ ਜਿਹੜਾ ਛਿਲਕਾ ਉਤਰ ਜਾਂਦਾ ਕਿਉਂਕਿ ਇਹ ਬਿਲਕੁਲ ਸੌਫਟ ਹੋ ਚੁੱਕੇ ਆ। ਇਸ ਤਰੀਕੇ ਨਾਲ ਅਸੀਂ ਕਿਸੇ ਫੋਰਕ ਦੀ ਹੈਲਪ ਨਾਲ ਜਾਂ ਚਮਚ ਨਾਲ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ ਹੈ। ਗੈਸ ਦੀ ਫਲੇਮ ਇਸ ਟਾਈਮ ਬੰਦ ਕਰ ਦੇਣੀ ਆ। ਇਹਨਾਂ ਨੂੰ ਬਿਲਕੁਲ ਠੰਡੇ ਹੋਣ ਦੇਵਾਂਗੇ। ਮੈਸ਼ ਹੋਣ ਤੋਂ ਬਾਅਦ ਇਹਨਾਂ ਨੂੰ ਬਿਲਕੁਲ ਠੰਡੇ ਹੋਣ ਲਈ ਰੱਖ ਦਾਂਗੇ। ਉਦੋਂ ਤੱਕ ਅਸੀਂ ਆਪਣਾ ਹੋਰ ਸਮਾਨ ਤਿਆਰ ਕਰਦੇ ਹਾਂ। ਕੁੰਡੀ ਵਿੱਚ ਅਸੀਂ ਪਾਵਾਂਗੇ ਅੱਧਾ ਕੱਪ ਪੁਦੀਨਾ। ਪੁਦੀਨਾ ਮੈਂ ਚੰਗੀ ਤਰ੍ਹਾਂ ਧੋ ਕੇ ਲਿਆ, ਸਾਫ਼ ਪਾਣੀ ਨਾਲ ਧੋ ਕੇ ਲੈਣਾ ਆ। ਇੱਕ ਹਰੀ ਮਿਰਚ ਅਸੀਂ ਪਾਵਾਂਗੇ ਇਹਦੇ ਵਿੱਚ। ਪੁਦੀਨੇ ਨੂੰ ਅਸੀਂ ਚੰਗੀ ਤਰ੍ਹਾਂ ਬਰੀਕ ਪੀਸ ਲਾਂਗੇ, ਕਿਉਂਕਿ ਪੁਦੀਨੇ ਨੂੰ ਜਿਹੜਾ ਪੀਸਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਆ। ਤੁਸੀਂ ਚਾਹੋ ਤਾਂ ਇਹਨੂੰ ਚੋਪਰ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ ਜਾਂ ਮਿਕਸੀ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪੁਦੀਨਾ ਸਾਡਾ ਦੇਖੋ ਬਿਲਕੁਲ ਬਰੀਕ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਪਿਆਜ਼ ਨੂੰ ਬਰੀਕ ਕੱਟ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਵਾਰ ਧੋ ਲਿਆ ਸੀਗਾ, ਤਾਂ ਕਿ ਇਹਦੇ ਵਿੱਚ ਜਿਹੜਾ ਕੜਵਾਪਨ ਹੈ ਉਹ ਨਿਕਲ ਜਾਂਦਾ ਹੈ ਧੋਣ ਤੋਂ ਬਾਅਦ।
ਇਹਨੂੰ ਥੋੜ੍ਹਾ ਜਿਹਾ ਅਸੀਂ ਦਰਦਰਾ ਜਿਹਾ ਕੁੱਟਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ ਪਿਆਜ਼ ਨੂੰ, ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲਾਂਗੇ। ਦੇਖੋ, ਇਸ ਤਰੀਕੇ ਨਾਲ ਅਸੀਂ ਦਰਦਰਾ ਜਿਹਾ ਕੁੱਟ ਲਿਆ ਆ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਅੱਧਾ ਚਮਚ ਕਾਲਾ ਨਮਕ ਦਾ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਜੀਰਾ, ਭੁੰਨਿਆ ਹੋਇਆ ਜੀਰਾ ਪਾਊਡਰ ਦਾ ਪਾਵਾਂਗੇ, ਚੌਥਾ ਹਿੱਸਾ ਪਾਵਾਂਗੇ ਅਮਚੂਰ ਪਾਊਡਰ ਦਾ ਤੇ ਚੌਥਾ ਹਿੱਸਾ ਹੀ ਪਾਣਾ ਅਸੀਂ ਧਨੀਆ ਪਾਊਡਰ ਦਾ। ਤੁਸੀਂ ਚਾਹੋ ਤਾਂ ਇੱਥੇ ਚਿੱਟਾ ਨੂਣ ਵੀ ਪਾ ਸਕਦੇ ਹੋ। ਤੇ ਜਿਹੜੇ ਅਸੀਂ ਟਮਾਟਰ ਬਣਾ ਕੇ ਤਿਆਰ ਕਰੇ ਸੀ, ਉਹ ਇਹਦੇ ਵਿੱਚ ਪਾ ਦੇਵਾਂਗੇ। ਬਿਲਕੁਲ ਠੰਡਾ ਹੋਣ ਤੋਂ ਬਾਅਦ ਹੀ ਇਹਦੇ ਵਿੱਚ ਪਾਣੇ ਆ ਉਹ। ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਬਣ ਕੇ ਤਿਆਰ ਹੁੰਦੀ ਹੈ ਇਹ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਕਈ ਵਾਰ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ ਤਾਂ ਤੁਸੀਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਤੇ ਹਾਜ਼ਮੇਦਾਰ ਬਣ ਕੇ ਤਿਆਰ ਹੁੰਦੀ ਆ, ਕਿਉਂਕਿ ਗਰਮੀ ਦੇ ਮੌਸਮ ਵਿੱਚ ਜਿਹੜਾ ਸਬਜ਼ੀ ਖਾਣ ਨੂੰ ਨਹੀਂ ਮਨ ਕਰਦਾ ਤਾਂ ਤੁਸੀਂ ਚਟਨੀ ਬਣਾ ਕੇ ਖਾ ਸਕਦੇ ਹੋ ਇਸ ਤਰੀਕੇ ਨਾਲ। ਦੇਖੋ, ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਇਹਦੇ ਵਿੱਚ ਪਾਵਾਂਗੇ ਇੱਕ ਨਿੰਬੂ ਦਾ ਰਸ, ਇਹ ਲਾਸਟ ਵਿੱਚ ਪਾਣਾ ਅਸੀਂ। ਇਹਨੂੰ ਨਿੰਬੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਸੀਂ। ਜੇ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।